ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। 23 ਤਰੀਕ ਦੇ ਨਵੇਂ ਰਿਸ਼ਤੇ ਨੋਟ ਕਰੋ, ਨਾਲ ਹੀ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। 18 ਨਵੇਂ ਟੋਟਲ ਰਿਸ਼ਤੇ ਆ ਕੁੜੀਆਂ ਦੇ। ਰਿਸ਼ਤਾ ਹੈ 649 ਨੰਬਰ, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਦਿਓਲ, ਉਮਰ 3/2/2004 ਦਾ ਬੋਰਨ, ਕੱਦ 5'7 ਆ, ਪੜ੍ਹਾਈ ਪਲੱਸ 2 ਪਾਸ, ਓਵਰਆਲ ਬੈਂਡ ਹੈ 6.5। ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਭਰਾ ਕੈਨੇਡਾ, ਨਾਲ ਹੀ ਕੁੜੀ ਰਹਿੰਦੀ ਹੈ ਭਰਾ ਦੇ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ 10 ਕਿੱਲੇ ਤੱਕ ਮੁੰਡੇ ਨੂੰ ਆਉਂਦੀ ਹੋਵੇ। ਪਰਿਵਾਰ ਦਾ ਨੰਬਰ ਹਾਫ ਬੋਲ ਦਿੱਤਾ ਗਿਆ ਹੈਗਾ। ਅਗਲਾ ਰਿਸ਼ਤਾ ਆਇਆ ਜੀ 646 ਨੰਬਰ ਰਿਸ਼ਤਾ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਕੱਦ ਕੁੜੀ ਦਾ 5 ਫੁੱਟ 9 ਇੰਚ ਹੈ, ਉਮਰ 14/12/2005 ਦਾ ਬੋਰਨ, ਪੜ੍ਹਾਈ ਪਲੱਸ 2, ਪੀਟੀਈ ਚੋਂ 64 ਸਕੋਰ ਹੈ। ਭੈਣ ਇੱਕ ਅਨਮੈਰਿਡ ਹੈ, ਇੱਕ ਭਰਾ ਅਨਮੈਰਿਡ ਹੈ, ਮੋਗਾ ਜ਼ਿਲ੍ਹਾ ਜੀ। ਖਰਚਾ ਕਰਨ ਵਾਲਾ ਮੁੰਡੇ ਦਾ ਰਿਸ਼ਤਾ ਚਾਹੀਦਾ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ 51 ਨੰਬਰ ਫਾਈਲ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ BCA non medical, ਭੈਣ ਇੱਕ ਮੈਰਿਡ ਹੈ, ਭਰਾ ਦੋ ਅਨਮੈਰਿਡ ਹੈ, ਕੱਦ 5'7 ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ 10/9/1996, ਕੰਮ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡੇ ਨੂੰ ਜ਼ਮੀਨ 10 ਕਿੱਲੇ ਤੋਂ ਉੱਪਰ ਆਉਂਦੀ ਹੋਵੇ, ਮੁੰਡਾ ਕੈਨੇਡਾ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਅਗਲਾ ਰਿਸ਼ਤਾ ਆਇਆ ਜੀ 46 ਨੰਬਰ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮਲੇਰਕੋਟਲਾ, ਪੜ੍ਹਾਈ BDS India, dental hygienist Canada, ਭੈਣ ਨੋ, ਭਰਾ ਇੱਕ, ਕੱਦ 5'3, ਕਾਸਟ ਹੈ ਜੱਟ ਸਿੱਖ, ਗੋਤ ਹੈ ਗਰੇਵਾਲ, ਉਮਰ 14/5/1994, ਕੰਮ Canada PR and dental hygienist। ਰਿਸ਼ਤਾ ਮੁੰਡਾ ਮੈਡੀਕਲ ਲਾਈਨ ਬਿਜ਼ਨਸਮੈਨ, ਕੈਨੇਡਾ, ਆਸਟ੍ਰੇਲੀਆ PR ਹੋਵੇ, ਜ਼ਮੀਨ ਮੁੰਡੇ ਨੂੰ 10 ਕਿੱਲੇ ਤੋਂ ਉੱਪਰ ਹੋਵੇ। ਅਗਲਾ ਰਿਸ਼ਤਾ ਆਇਆ ਜੀ 65 ਨੰਬਰ ਫਾਈਲ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਆ, ਪੜ੍ਹਾਈ ਬੀਟੈਕ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਆ, ਕੱਦ 5'6 ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਵੀ ਤੇ ਮਾਨ, ਉਮਰ 14/11/1996, ਕੰਮ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡਾ ਵੈਲ ਐਜੂਕੇਟਡ ਹੋਵੇ ਤੇ 10 ਕਿੱਲੇ ਤੋਂ ਉੱਪਰ ਜ਼ਮੀਨ ਹੋਵੇ ਜੀ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, 58 ਨੰਬਰ ਫਾਈਲ ਹੈ, ਪੜ੍ਹਾਈ ਬੀਐਸਸੀ ਨਰਸਿੰਗ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਹੈ, ਆਸਟ੍ਰੇਲੀਆ ਉਹ, ਕਾਸਟ ਹੈ ਜੱਟ ਸਿੱਖ, ਉਮਰ 17/12/2000 ਦਾ ਬੋਰਨ, ਕੰਮ ਜੌਬ ਕਰਦੀ ਆ। ਰਿਸ਼ਤਾ ਮੁੰਡਾ ਆਸਟ੍ਰੇਲੀਆ, ਨਿਊਜ਼ੀਲੈਂਡ, USA, Canada ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਜ਼ਮੀਨ ਘੱਟੋ ਘੱਟ ਮੁੰਡੇ ਨੂੰ 3 ਕਿੱਲੇ ਤੋਂ ਉੱਪਰ ਆਉਂਦੀ ਹੋਵੇ ਜੀ। ਪੰਜਾਬ ਵਾਲੇ ਸੰਪਰਕ ਨਾ ਕਰਨ ਇਸ ਰਿਸ਼ਤੇ ਵਾਸਤੇ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਇਹ ਕੈਨੇਡਾ ਤੋਂ ਆ, ਕੁੜੀ ਦਾ ਨਾਮ ਕੌਰ ਆ, ਬਰਨਾਲਾ ਜ਼ਿਲ੍ਹਾ ਗਾ, ਕੈਨੇਡਾ ਪੀਆਰ ਆ, ਪਿੰਡ ਤੋਂ ਰਿਸ਼ਤਾ ਗਾ, ਜਨਮ 1998 ਹੈ, ਕੱਦ 5 ਫੁੱਟ 5 ਇੰਚ, ਸਟੱਡੀ ਬੀਐਸਸੀ ਨਰਸਿੰਗ, ਕੁੜੀ ਆਰਐਨ ਰਜਿਸਟਰ ਨਰਸ ਹੈ, ਵੈਲ ਸੈਟਲ ਪਰਿਵਾਰ ਹੈ ਸਾਰਾ। ਮੁੰਡਾ ਕੈਨੇਡਾ ਆਇਆ ਹੋਵੇ ਜੀ, ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਮੁੰਡੇ ਨੂੰ ਜ਼ਮੀਨ 5 ਕਿੱਲੇ ਤੋਂ ਉੱਪਰ ਆਉਂਦੀ ਹੋਵੇ, 5 ਕਿੱਲੇ ਤੋਂ ਪਲੱਸ ਮਤਲਬ 10 ਕਿੱਲੇ ਤੱਕ ਆਉਂਦੀ ਹੋਵੇ।
ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਰੂਪਨਗਰ, ਰੋਪੜ ਏਰੀਆ, ਕੱਦ 5'4 ਹੈ, ਪੜ੍ਹਾਈ ਬੀਕਾਮ ਪਾਸ, ਉਮਰ 22/3/1998। ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ। ਮੰਗ ਮੁੰਡੇ ਨੂੰ ਜ਼ਮੀਨ ਨਾਲ ਹੋਵੇ ਵਧੀਆ, 7 ਪਲੱਸ 7 ਕਿੱਲੇ ਤੋਂ ਉੱਪਰ ਜ਼ਮੀਨ ਆਉਂਦੀ ਹੋਵੇ, ਕੁੜੀ ਸੋਹਣੀ ਸੁਨੱਖੀ ਹੈ, ਮੁੰਡਾ ਸੋਹਣਾ ਸੁਨੱਖਾ ਹੋਵੇ ਤੇ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਮਜ਼੍ਹਬੀ ਸਿੱਖ, ਉਮਰ 25 ਸਾਲ, ਕੱਦ 5'2 ਆ, ਜ਼ਿਲ੍ਹਾ ਬਠਿੰਡਾ ਹੈਗਾ, ਪੜ੍ਹਾਈ 10ਵੀਂ ਪਾਸ, ਪਰਿਵਾਰ ਚ ਮਾਤਾ ਪਿਤਾ, ਇੱਕ ਭਰਾ ਹੈ। ਹੁਣ ਘਰੇ ਪੜ੍ਹਾਈ ਤੋਂ ਬਾਅਦ ਕੁੜੀ ਫ੍ਰੀ ਹੈ, ਘਰ ਦਾ ਕੰਮ ਕਾਰ ਆਉਂਦਾ ਹੈਗਾ। ਰਿਸ਼ਤਾ ਸਿਰਫ ਮਜ਼੍ਹਬੀ ਸਿੱਖ ਕਾਸਟ ਤੋਂ ਹੋਵੇ, ਮੁੰਡਾ ਜੌਬ ਕਰਦਾ ਹੋਵੇ, ਮੁੰਡੇ ਨੂੰ ਘੱਟੋ ਘੱਟ ਸੈਲਰੀ 20,000 ਤੱਕ ਹੋਵੇ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪਤਾ ਸੰਗਰੂਰ, ਪੜ੍ਹਾਈ ਡਿਪਲੋਮਾ ਮੈਡੀਕਲ ਲੈਬ ਬੈਚਲਰ ਤੇ ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ 5'5 ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ 6/7/1996, ਕੰਮ ਲੈਬ ਅਸਿਸਟੈਂਟ। ਕੁੜੀ ਸੋਹਣੀ ਸੁਨੱਖੀ ਹੈ, ਕਾਸਟ ਜੱਟ ਸਿੱਖ ਹੋਵੇ ਤੇ ਮੁੰਡੇ ਨੂੰ ਜ਼ਮੀਨ 3 ਤੋਂ 5 ਕਿੱਲੇ ਤੱਕ ਲਾਜ਼ਮੀ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ, ਰਿਸ਼ਤਾ ਨੰਬਰ ਹੈ 54, ਨਾਮ ਕੌਰ, ਜ਼ਿਲ੍ਹਾ ਲੁਧਿਆਣੇ ਤੋਂ ਆ, ਸਟੱਡੀ ਪਲੱਸ 2 ਨਾਨ ਮੈਡੀਕਲ, 1998 ਦਾ ਬੋਰਨ, ਮੈਡੀਕਲ ਡਿਗਰੀ ਕਰੀ ਹੈ, ਐਸੋਸੀਏਟ ਆਫ ਆਰਟਸ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ 5'2 ਆ, ਕਾਸਟ ਹੈ ਜੱਟ ਸਿੱਖ, ਕੰਮ ਅਸਿਸਟੈਂਟ ਮੈਨੇਜਰ ਰਿਟੇਲ। ਪਹਿਲਾਂ ਕੰਟਰੈਕਟ ਮੈਰਿਜ ਹੋਈ ਸੀ, ਹੁਣ ਉਹ ਸਭ ਕਲੀਅਰ ਹੈ, ਮੁੰਡਾ ਕੈਨੇਡਾ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ, ਕੈਨੇਡਾ ਤੋਂ ਆ, ਕੁੜੀ ਦਾ ਨਾਮ ਕੌਰ, ਜ਼ਿਲ੍ਹਾ ਤਰਨਤਾਰਨ, ਪੜ੍ਹਾਈ ਡਬਲ MCA, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ 5'5 ਹੈ, ਕਾਸਟ ਹੈ ਜੱਟ ਸਿੱਖ, ਉਮਰ 1998, ਕੰਮ ਇਨਵਾਇਰਨਮੈਂਟ ਹੈਲਥ ਆਫੀਸਰ ਕੈਨੇਡਾ। ਰਿਸ਼ਤਾ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ ਤੇ ਸਿੱਖ ਪਰਿਵਾਰ ਤੋਂ ਹੋਵੇ, ਕੱਦ 6 ਫੁੱਟ ਹੋਵੇ ਤੇ ਕੈਨੇਡਾ PR ਹੋਵੇ ਤੇ ਕੁੜੀ ਸੋਹਣੀ ਸੁਨੱਖੀ ਹੈ ਜੀ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਉਮਰ 5/5/2000 ਦਾ ਬੋਰਨ, ਕੱਦ 5'7 ਹੈ, ਸਟੱਡੀ ਪਲੱਸ 2 ਪਾਸ, ਕੰਮ ਘਰੇ ਸਿਲਾਈ ਦਾ ਵਧੀਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ। ਰਿਸ਼ਤਾ ਓਨਲੀ ਜੱਟ ਸਿੱਖ ਕਾਸਟ, ਮੁੰਡੇ ਨੂੰ ਜ਼ਮੀਨ 2 ਤੋਂ 5 ਕਿੱਲੇ ਤੱਕ ਹੋਵੇ, ਸਿਰਫ ਮੋਨਾ ਹੀ ਹੋਵੇ। ਕੁੜੀ ਸੋਹਣੀ ਸੁਨੱਖੀ ਆ, ਪਰਿਵਾਰ ਵੈਸ਼ਨੂ ਆ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 1/8/1999, 1999 ਦਾ ਬੋਰਨ, ਕੱਦ 5'6 ਆ, ਪੜ੍ਹਾਈ BA ਪਾਸ, ਹੁਣ ਘਰੇ ਫ੍ਰੀ ਹੈ, ਘਰ ਦਾ ਨਾਲ ਕੰਮ ਵਧੀਆ ਆਉਂਦਾ ਕੁੜੀ ਨੂੰ। ਇਹ ਰਿਸ਼ਤਾ ਮੁੰਡੇ ਨੂੰ ਜ਼ਮੀਨ 8 ਕਿੱਲੇ ਤੱਕ ਹੋਵੇ, ਮੁੰਡਾ ਨਾਲ ਕੋਈ ਜੌਬ ਜ਼ਰੂਰ ਕਰਦਾ ਹੋਵੇ। ਰਿਸ਼ਤਾ ਮੁੰਡਾ ਵਧੀਆ ਘਰੋਂ ਹੋਵੇ ਜੀ, ਮੁੰਡਾ ਵੈਸ਼ਨੂ ਤੇ ਨਸ਼ਾ ਰਹਿਤ ਹੋਵੇ, ਵਿਆਹ ਵਧੀਆ ਕਰਨਾਗਾ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਨਾਮ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਹੈ ਖੱਤਰੀ ਸਿੱਖ, ਉਮਰ 1996 ਦਾ ਬੋਰਨ, ਕੱਦ 5'5 ਆ, ਪੜ੍ਹਾਈ BA ਪਾਸ, ਪਰਿਵਾਰ ਚ ਮਾਤਾ ਪਿਤਾ, ਦੋ ਭਰਾ, ਅਨਮੈਰਿਡ ਹੈ। ਰਿਸ਼ਤਾ ਸਿਰਫ ਖੱਤਰੀ ਸਿੱਖ ਕਾਸਟ ਤੋਂ ਹੋਵੇ।
ਆਪਣਾ ਖੁਦ ਦਾ ਕੋਈ ਕੰਮਕਾਰ ਹੋਵੇ ਮੁੰਡੇ ਦਾ ਜਾਂ ਫਿਰ ਨਾਲ ਕੋਈ ਪ੍ਰਾਈਵੇਟ ਜੌਬ ਕਰਦਾ ਹੋਵੇ। ਕੁੜੀ ਸੋਹਣੀ ਹੈ, ਮੁੰਡਾ ਸੋਹਣਾ ਹੋਵੇ ਤੇ ਨਸ਼ਾ ਰਹਿਤ ਹੋਵੇ ਜੀ। ਅਗਲਾ ਲਾਸਟ ਰਿਸ਼ਤਾ ਜੀ, 636 ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਜਨਮ 1997 ਦਾ, ਕੱਦ 5'3 ਆ, ਪੜ੍ਹਾਈ BCA 1 computer course, IELTS overall 6 band, ਜ਼ਮੀਨ 12 ਕਿੱਲੇ ਆ, ਫਾਦਰ ਫਾਰਮਰ ਹੈ ਜੀ, ਮਦਰ ਹਾਊਸ ਵਾਈਫ ਆ। ਰਿਸ਼ਤਾ ਜੱਟ ਸਿੱਖ ਕਾਸਟ ਹੋਵੇ ਤੇ ਮੁੰਡਾ NRI ਹੋਵੇ, ਜ਼ਮੀਨ ਵੀ ਹੋਵੇ ਨਾਲ। ਬਹੁਤ ਵਧੀਆ ਪਰਿਵਾਰ ਤੋਂ ਅੱਜ ਦੇ 18 ਰਿਸ਼ਤੇ ਸੀ ਜੀ। ਸਕਰੀਨਸ਼ਾਟ ਲੈ ਲਿਆ ਕਰੋ, ਉਸ ਤੋਂ ਬਾਅਦ ਤੁਹਾਨੂੰ ਰਿਸ਼ਤਾ ਦੇ ਦਿੱਤਾ ਜਾਵੇਗਾ ਜਾਂ ਫਿਰ ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈ ਸਕਦੇ ਹੋ। ਇਹ ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਆ ਕੁੜੀਆਂ ਦੇ ਸੀ। ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।